ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੱਧਰ ਮਿਲੋ ਸਿਮਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਮਿੱਤਰੋ ਟਾਈਮ ਸਵੇਰ ਦੇ ਦਸ ਵਜੇ ਵੀ ਦਸ ਮਿੰਟ ਰਹਿੰਦੇ ਆ, ਤੇ ਤੁਸੀਂ ਵੀ ਕਹੋਗੇ ਰੋਜ਼ ਤਿਆਰ ਹੋ ਕੇ ਕਿੱਧਰ ਨੂੰ ਤੁਰੇ ਰਹਿੰਦੇ ਆ। ਅੱਜ ਆਪਣਾ ਪ੍ਰੋਗਰਾਮ ਹੈਗਾ ਜਾਣ ਦਾ। ਆਪਣੇ ਨਾ ਇੱਥੇ ਕੋਈ ਵੀ ਇਟਲੀ ਵਿੱਚ ਕੰਮਕਾਰ ਹੋਵੇ, ਜਿੱਦਾਂ ਚਾਹੇ ਕਿਸੇ ਰੈਸਟੋਰੈਂਟ ਹੋਵੇ, ਚਾਹੇ ਪੀਜ਼ਰੀਆ ਹੋਵੇ, ਚਾਹੇ ਆਲਮੈਂਤਾਰੀ ਹੋਵੇ, ਕੋਈ ਵੀ ਕੰਮਕਾਰ ਹੋਵੇ ਤੇ ਇੱਕ ਪਰਸਨਲ ਵਕੀਲ ਰੱਖਣਾ ਪੈਂਦਾ। ਉਹਨੂੰ ਕਹਿ ਦਿੰਦੇ ਆ ਇਟਲੀ ਦੇ ਵਿੱਚ ਕੋਮਰਚਾਲਿਸਤਾ। ਸਾਰੇ ਜਿਹੜੇ ਕਾਗਜ਼ੀ ਕੰਮਕਾਰ ਹੁੰਦੇ ਉਹ ਆਪੇ ਦੇਖਦਾ ਹੁੰਦਾ। ਤੇ ਅੱਜ ਆਪਣੀ ਉਹਦੀ ਅਪਾਇੰਟਮੈਂਟ ਹੈ, ਤਾਂ ਉੱਥੇ ਚੱਲਿਆ ਸੀਗਾ ਮੈਂ, ਤੇ ਮੈਂ ਚਲੋ ਇਕੱਲੇ ਨੇ ਵੀ ਕਿੱਥੇ ਜਾਣਾ। ਤੇ ਮੈਂ ਉੱਠ ਕੇ ਸਵੇਰੇ ਜਿੰਮ ਚਲੇ ਗਿਆ ਸੀ ਤੇ ਸਿਮਰ ਆਪਣੇ ਕੰਮ ਕਰਨ ਨਿਬੇੜ ਤੇ, ਤੇ ਮੈਂ ਕਿਹਾ ਚਲੋ ਨਾਲੇ ਥੋੜੀ ਆਊਟਿੰਗ ਜੀ ਹੋ ਜਾਊਗੀ, ਤੇ ਨਾਲੇ ਆਊਟਿੰਗ ਤਾਂ ਹੁਣ ਰੋਜ਼ ਹੁੰਦੀ ਰਹਿੰਦੀ ਹੈ ਹਨਾ, ਤੇ ਨਾਲੇ ਆਪਾਂ ਜਾ ਆਵਾਂਗੇ, ਆਪਣਾ ਅਪਾਇੰਟਮੈਂਟ ਭੁਗਤਾ ਆਵਾਂਗੇ, ਤੇ ਨਾਲੇ ਕੋਈ ਦੇਖਦੇ ਕਿ ਕੋਈ ਹੋਰ ਸੋਹਣੀ ਜਗ੍ਹਾ ਲਾਗੇ ਛਾਗੇ ਦੇਖਣ ਨੂੰ ਮਿਲੀ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ।
ਤੇ ਜਿੱਥੇ ਅਸੀਂ ਜਾਈਏ ਤੇ ਤੁਹਾਨੂੰ ਨਾਲ ਨਾਲ ਲੈ ਕੇ ਜਾਈਏ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ।
ਹਾਂਜੀ।
ਤੇ ਹੁਣ ਤਾਂ ਉਹਦਾ ਕਹਿਣਾ ਵੀ ਆਪਾਂ ਇੱਕ ਫੈਮਿਲੀ ਦੇ ਮੈਂਬਰ ਆ ਸਾਰੇ ਜਾਣੇ, ਤੇ ਰਲ ਮਿਲ ਕੇ ਘੁੰਮਾਂਗੇ। ਅੱਜ ਫੇਰ ਰੋਮ ਸ਼ਹਿਰ ਦੀਆਂ ਗਲੀਆਂ ਦੇਖਦੇ ਹਾਂ, ਅੱਜ ਕਿਹੜੀ ਚੀਜ਼ ਨਸੀਬਾਂ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ। ਕੋਈ ਵੀ ਪਲਾਨ ਨਹੀਂ ਹੈਗਾ ਸਾਡਾ, ਸਿਰਫ ਪਲਾਨ ਘੁੰਮਣ ਚਾਹੀਦਾ ਕੋਈ ਜਾਣ ਦਾ, ਤੇ ਉਸ ਤੋਂ ਬਾਅਦ ਦੇਖਿਆ ਸਮੇਂ ਦੇ ਨਾਲ ਵੀ ਕਿੱਦਾਂ ਕਿੱਦਾਂ ਕੀ ਬਣਦਾ ਹੈ ਤੇ ਕਿੱਥੇ ਜਾਣ ਦਾ ਸਬੱਬ ਬਣਦਾ ਹੈ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ ਵਲੌਗ ਦੇ ਵਿੱਚ। ਤੁਸੀਂ ਜੁੜਿਓ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ thanks, ਧੰਨਵਾਦ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਇਦਾਂ ਹੀ ਦਿੰਦੇ ਰਹੋ। ਤੇ ਜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਅੱਜ ਪਹਿਲੀ ਵਾਰ ਕੋਈ ਦੇਖ ਰਿਹਾ ਆਪਣਾ ਵੀਰ ਭੈਣ ਭਰਾ, ਤਾਂ ਉਹ ਵੀ ਹੁਣ ਹੁਣੇ ਹੁਣੇ ਆਪਣੇ ਚੈਨਲ ਸਬਸਕ੍ਰਾਈਬ ਕਰ ਦਿਓ, ਤੇ ਹੁਣੇ ਹੁਣੇ ਵਧੀਆ ਸੋਹਣਾ ਕਮੈਂਟ ਕਰ ਦਿਓ ਤੇ ਲਾਈਕ ਵੀ ਕਰ ਦਿਓ। ਚਲਿਏ
ਹਾਂਜੀ।
ਹੁਣ ਟਾਈਮ ਮਿੱਤਰੋ ਸਾਢੇ ਗਿਆਰਾਂ ਹੋ ਗਿਆ, ਤੇ ਆਪਾਂ ਆਪਣਾ ਜਿਹੜਾ ਕੰਮ ਸੀਗਾ ਮੇਨ ਉਹ ਸਾਰਾ ਕੰਮ ਨਿਬੇੜਤਾ। ਚਾਓ
ਆ ਗਏ ਜੀ।
ਸੌਂ ਗਈ ਸੀ?
ਹਾਂਜੀ, ਸੌਰੀ ਸੀ।
ਹਾਂ ਹਾਂ
ਪਹਿਲੀ ਵਾਰੀ ਹੋਇਆ ਮੈਂ ਆ ਕੇ ਬੈਠੀ ਬੈਠੀ ਫਿਰ ਬੈਠੀ ਸੀ ਨਾ ਕਰਨਾ ਕਰਨਾ ਸੀ, ਮੈਂ ਨੀਂਦ ਆ ਗਈ ਸੀ ਮੈਨੂੰ। ਸਾਜਰੇ ਉੱਠ ਗਈ ਨਾ।
ਮੈਂ ਦੇਖਿਆ ਮੈਂ ਕਿੱਦਾਂ ਖੜਾ, ਮੈਂ ਕਿਹਾ ਸੌ ਜਾਣਾ ਚੱਲ, ਫਿਰ ਮੈਂ ਕਿਹਾ ਠਾਲ ਲੈਣੇ ਚੱਲ ਕੋਈ ਗੱਲ ਨਹੀਂ, ਹੋਰ ਕੀ ਆ।
ਹਾਂਜੀ। ਅੱਛਾ ਜੀ।
ਚਲਿਏ ਫਿਰ, ਮੇਰਾ ਕੰਮ ਹੋ ਗਿਆ ਤੇ ਟਾਈਮ ਸਾਢੇ ਗਿਆਰਾਂ ਹੋਇਆ ਹਲੇ।
ਹਾਂਜੀ।
ਜਾਣਾ ਮਾੜਾ ਘੁੰਮ ਕੇ ਅੱਗੇ ਜਾ ਕੇ
ਦੇਖ ਲਓ ਹੈਗਾ ਕੋਈ ਵਧੀਆ ਜਗ੍ਹਾ ਕੁਛ ਦੇਖ ਲਓ ਹੀ ਜਾਇਆ ਨੂੰ।
ਹੈਂ, ਚੱਲ ਚੱਲ ਦੇਖਦੇ ਹਾਂ।
ਠੀਕ ਹੈ।
ਜਾਣਾ ਉਧਰੋਂ ਮੁੜ ਕੇ ਆਉਣਾ ਪੈਣਾ ਆਪਾਂ ਨੂੰ।
ਠੀਕ ਹੈ ਜੀ।
ਚਲਿਏ ਫਿਰ, Okay bye.
ਓਕੇ ਜੀ।
ਗੱਡੀ ਵੀ ਆਪਾਂ ਨੇ ਮਿੱਤਰੋ ਪਾਰਕਿੰਗ ਦੇ ਉੱਪਰ ਲਾਈ ਵੀ ਸੀ ਦੇਖੋ, ਕਿਉਂਕਿ ਰੋਮ ਦੇ ਵਿੱਚ ਪਾਰਕਿੰਗ ਪੂਰਕਿੰਗ ਬਹੁਤ ਘੱਟ ਮਿਲਦੀ ਆ। ਜਗ੍ਹਾ ਜਮੇ ਸੀ ਗੱਡੀ ਪਾਰਕਿੰਗ ਲਾਉਣ ਵਾਸਤੇ, ਤਾਂ ਮੈਂ ਸਿਮਰਨ ਗੱਡੀ ਵਿੱਚ ਬਿਠਾ ਲਈ ਸੀਗੀ। ਫਿਰ ਗੱਡੀ ਆਪਾਂ ਇਦਾਂ ਹੀ ਅੱਧੀ ਕੁ ਫੁੱਟਪਾਥ ਦੇ ਉੱਤੇ ਤੇ ਅੱਧੀ ਕੁ ਫੁੱਟਪਾਥ ਦੇ ਥੱਲੇ ਇਦਾਂ ਗੱਡੀ ਖੜਾ ਕੇ ਗਿਆ ਸੀਗਾ ਮੈਂ। ਹੁਣ ਮਿੱਤਰੋ ਆਪਾਂ ਪਹੁੰਚ ਗਏ ਆ ਬਿਲਕੁਲ ਐਨ ਵੈਟੀਕਨ ਸਿਟੀ ਦੇ ਨੇੜੇ। ਤੇ ਸਬੱਬ ਦੀ ਗੱਲ ਦੇਖੋ, ਸਾਨੂੰ ਉੱਥੇ ਨਹੀਂ ਪਾਰਕਿੰਗ ਮਿਲੀ ਹੈਗੀ, ਤੇ ਸਾਨੂੰ ਪਾਰਕਿੰਗ ਵੈਟੀਕਨ ਸਿਟੀ ਦੇ ਬਿਲਕੁਲ ਨੇੜੇ ਪਾਰਕਿੰਗ ਮਿਲ ਗਈ, ਤੇ ਪਾਰਕਿੰਗ ਇੰਨੀ ਵਧੀਆ ਮਿਲੀ ਐਨ ਟਿਕਾਣੇ ਉੱਤੇ। ਆ ਦੇਖੋ ਇਹਦੇ ਮੇਰੇ ਵਿੱਚ ਇੱਧਰ ਕਿੱਡਾ ਵੱਡਾ ਪਿਆਸਾ ਹੈ, ਤੇ ਆਪਾਂ ਹੁਣ ਚੱਲਦੇ ਆ ਇਸ ਵਾਲੇ ਪਿਆਸੇ ਦੇ ਅੰਦਰ, ਤੇ ਬਹੁਤ ਸੋਹਣਾ ਪਿਆਸਾ ਤੁਹਾਨੂੰ ਦਿਖਾਉਣਾ ਅੰਦਰ ਜਾ ਕੇ ਮੈਂ। ਤੇ ਤੁਸੀਂ ਆਲੇ ਦੁਆਲੇ ਪਹਿਲਾਂ ਰੋਮ ਸ਼ਹਿਰ ਦਾ ਨਾ ਆਹ ਵਿਊ ਚੈੱਕ ਕਰੋ।
ਅੱਛਾ ਮੁੜਦਾ ਨਹੀਂ।
ਵੈਟੀਕਨ ਸਿਟੀ ਥੋੜੀ ਪਰਲੇ ਪਾਸੇ ਆ ਤੇ ਆਪਾਂ ਥੋੜਾ ਉਰਲੇ ਪਾਸੇ ਆ। ਇਹ ਵਾਲੇ ਪਿਆਸੇ ਦਾ ਮਿੱਤਰੋ ਨਾਂ ਹੈ ਪਿਆਸਾ ਕਾਵੋਰ, ਤੇ ਤੁਸੀਂ ਨਾ ਰੋਮ ਦੇ, ਮੰਨ ਲਾ ਇਟਲੀ ਦੇ ਲਗਭਗ ਹਰੇਕ ਸ਼ਹਿਰ ਦੇ ਵਿੱਚ ਜਿੰਨੇ ਪਿਆਸੇ ਹੋਣਗੇ ਨਾ, ਉਹਨਾਂ ਵਿੱਚ ਕੋਈ ਨਾ ਕੋਈ ਇਤਿਹਾਸ ਜ਼ਰੂਰ ਹੈ, ਜਿੱਦਾਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀਗੀ। ਆਹ ਵੀ ਦੇਖੋ ਇੱਧਰ, ਤੇ ਇਹ ਰੋਮਨ ਲੋਕਾਂ ਦੀ ਫੋਟੋ ਬਣੀ ਹੋਈ ਇਹਦੇ ਉੱਤੇ। ਤੇ ਇੱਧਰ ਜਿਹੜੀ ਤੁਸੀਂ ਮਿੱਤਰੋ ਆਹ ਵਾਲੀ ਬਿਲਡਿੰਗ ਦੇਖਦੇ ਨਾ, ਇਹ ਹੈਗੀ ਆ ਸੁਪਰੀਮ ਕੋਰਟ, ਮੰਨ ਲਾ ਵੀ ਸਭ ਤੋਂ ਉੱਪਰ ਕੋਰਟ ਇੱਥੋਂ ਆ। ਜੇ ਇੱਥੇ ਆ ਕੇ ਕਹਿੰਦੇ ਗੱਲਬਾਤ ਨਾ ਬਣੀ, ਉਸ ਤੋਂ ਬਾਅਦ ਗੱਲ ਕਹਾਣੀ ਖਤਮ ਹੈ ਸਾਰੀ। ਉਹ ਇਹ ਸੁਪਰੀਮ ਕੋਰਟ ਹੈ ਮਿੱਤਰੋ, ਇਹ ਆਹ ਵਾਲੀ ਪਿਆਸੇ ਦੇ ਕੋਲ ਪੈਂਦੀ ਆ, ਪਿਆਸਾ ਕਵੋਰ ਦੇ ਕੋਲ ਪੈਂਦੀ ਆ। ਬਹੁਤ ਸੋਹਣੀ ਆ। ਅੱਜ ਮੌਸਮ ਬਹੁਤ ਸੋਹਣਾ ਹੈ ਨਾ।
ਠੰਡ ਹੋ ਗਈ ਜੀ।
ਨਹੀਂ ਠੰਡ ਤਾਂ ਹੋ ਗਈ, ਵੈਸੇ ਸੋਹਣਾ ਦੇਖਣ ਨੂੰ ਸੋਹਣਾ ਲੱਗਦਾ, ਵੈਸੇ ਹੀ ਸੋਹਣਾ ਹੈ।
ਨਾ ਸੋਹਣਾ ਬਹੁਤ ਹੈ ਜੀ, ਹਾਂਜੀ ਹਾਂਜੀ, ਬਹੁਤ ਸੋਹਣਾ।
ਹਾਂ, ਅੱਗੇ ਗੇੜਾ ਕੱਢ ਕੇ ਅੱਗੇ ਜਾ ਕੇ ਦੇਖੀਏ ਆਪਾਂ। ਯਾਰ ਰੋਮ ਸ਼ਹਿਰ ਵਾਕਈ ਬਹੁਤ ਸੋਹਣਾ ਹੈ, ਆਪਣੇ ਆਪ ਤੇ ਬਹੁਤ ਸੋਹਣੀ ਖੂਬਸੂਰਤ ਹੈ ਰੋਮ ਸ਼ਹਿਰ ਦੀ। ਜਿਹੜੇ ਮਰਜ਼ੀ ਪਾਸੇ ਤੁਸੀਂ ਚਲੇ ਜਾਓ, ਜਿਹੜੇ ਮਰਜ਼ੀ ਪਿਆਸੇ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਤੇ ਬਸ ਇਦਾਂ ਦਿਲ ਕਰਦਾ ਵੀ ਹਾਂ ਨਾ ਵੀ ਬਸ ਮੂੰਹ ਚੋਂ ਐਂ ਤਾਂ ਨਿਕਲਦਾ ਬਸ ਵਾਓ ਵੀ ਬਹੁਤ ਸੋਹਣਾ ਹੈ, ਬਹੁਤ ਸੋਹਣਾ, ਇਦਾਂ ਹੀ ਨਿਕਲਦਾ।
ਹਮ,
ਤੇ ਪਤਾ ਨਹੀਂ ਸੀ ਕਿੰਨੀ ਕੁ ਵਾਰੀ ਮਤਲਬ ਵਾਟੀਕਨ ਸਿਟੀ ਆ ਗਏ ਹੋਣੇ ਆ, ਤੇ ਇਦਾਂ ਲੱਗਦਾ ਵੀ ਹਰੇਕ ਵਾਰ ਜਦੋਂ ਵੀ ਆਈਦਾ ਨਾ, ਇੱਕ ਨਵਾਂ ਐਕਸਪੀਰੀਅੰਸ ਦੇਖਣ ਨੂੰ ਮਿਲਦਾ ਹੈ ਤੇ ਉਨਾ ਹੀ ਬਸ ਸੋਹਣਾ ਲੱਗਦਾ ਹੈ। ਚਾਹੇ ਇੱਕ ਵਾਰ ਆਈਏ, ਦੋ ਵਾਰ, ਚਾਹੇ ਦਸ ਵਾਰ, ਜਿੰਨੀ ਵਾਰ ਮਰਜ਼ੀ ਆਈਏ। ਸਾਡਾ ਤਾਂ ਹੁਣ ਘਰ ਬਣਿਆ ਹੋਇਆ ਹੈ ਰੋਮ ਸੈਂਟਰ ਵੱਲ ਨੂੰ, ਵਾਟੀਕਨ ਸਿਟੀ ਅਸੀਂ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ।
ਤੇ ਅੱਜ ਆਪਾਂ ਫੇਰ ਮੈਂ ਕਿਹਾ ਚੱਲ ਨਾਲੇ ਪਾਸਾਜਾਤਾ ਕਰ ਲੈਂਦੇ ਆ। ਪਾਸਾਜਾਤਾ ਹੁੰਦਾ ਵੀ ਪੰਜਾਬੀ 'ਚ ਕਹੀਏ ਤਾਂ ਆਪਾਂ ਵੀ ਤੁਰ ਫਿਰ ਲੈਂਦੇ ਹਾਂ ਮਾੜਾ ਜਿਹਾ, ਕਿਉਂਕਿ ਹਲੇ ਟਾਈਮ ਇੱਧਰ ਕੁਝ ਵੀ ਨਹੀਂ ਹੋਇਆ। ਟਾਈਮ ਤਾਂ ਹਲੇ ਸਾਢੇ ਗਿਆਰਾਂ ਹੋਏ ਆ, ਕਾਫੀ ਟਾਈਮ ਪਿਆ, ਘੰਟਾ ਘੰਟਾ ਆਪਣਾ ਹੈਗਾ ਹਲੇ ਹਨਾ।
ਹਾਂਜੀ ਹਾਂਜੀ।
ਜਦੋਂ ਮੇਰੇ ਤੋਂ ਸਵੇਰੇ ਅਸੀਂ ਘਰੋਂ ਤੁਰੇ ਸੀਗੇ ਨਾ, ਉਦੋਂ ਮੌਸਮ ਸੀਗਾ ਬਹੁਤ ਵਧੀਆ, ਧੁੱਪ ਲੱਗੀ ਹੋਈ ਸੀਗੀ, ਆਪਾਂ ਤੁਹਾਨੂੰ ਦਿਖਾਈ, ਇੰਨਾ ਘੈਂਟ ਮੌਸਮ ਸੀਗਾ ਨਾ, ਐਂ ਲੱਗਦਾ ਸੀ ਵੀ ਅੱਜ ਦਿਨ ਬਹੁਤ ਸੋਹਣਾ ਲੱਗੂਗਾ। ਤੇ ਹੁਣ ਬੱਦਲਵਾਈ ਹੋ ਗਈ ਹੈ ਤੇ ਹਵਾ ਠੰਡੀ ਠੰਡੀ ਚੱਲਦੀ ਹੈ ਹੁਣ।
ਹਾਂਜੀ, ਤੁਸੀਂ ਕੱਲ ਪਰਸੋਂ ਆਪੇ ਹੀ ਕਹਿੰਦੇ ਸੀਗੇ ਵੀ ਜਦੋਂ ਇੱਥੇ ਨਾ ਘਰੋਂ ਤੁਰੋ, ਇੱਕ ਛਤਰੀ ਇੱਕ ਕੋਟੀ ਆਪਣੀ ਪੱਕੀ ਨਾਲ ਰੱਖੋ। ਅੱਜ ਤੁਹਾਡੇ ਨਾਲ ਉਵੇਂ ਹੋਇਆ ਜੀ, ਹਨਾ।
ਇਹ ਮੈਂ ਡੈਮੋ ਦਿਖਾਇਆ ਆਪਣੇ ਮਿੱਤਰਾਂ ਦੋਸਤਾਂ ਨੂੰ ਵੀ ਜੇ ਤੁਸੀਂ ਵੀ ਇਦਾਂ ਮੇਰੇ ਵਾਂਗ ਭੁੱਲ ਕੇ ਆਉਂਗੇ ਤਾਂ ਤੁਸੀਂ ਇਦਾਂ ਠੰਡੇ ਠੁੱਠਰ ਕਰੋਗੇ।
ਹਾਂਜੀ। ਹਾਂ।
ਮੇਰੇ ਬਾਹਾਂ ਦੇ ਰੋਂਗਟੇ ਖੜੇ ਹੋ ਰਹੇ ਨੇ ਦੇਖੋ ਇੱਧਰ।
ਹਾਂਜੀ, ਇੰਨੀ ਠੰਡ ਤੁਹਾਡੇ ਵਰਗੀ ਬਹੁਤ ਨਾਲ ਹੋਈ ਹੋਈ ਹੈ ਜੀ ਉੱਥੇ ਇੰਨੇ ਇੰਨੇ ਬਹੁਤ।
ਹਾਂ, ਹੋਰ ਵੀ ਕਈ ਫਿਰਦੇ ਆ ਇੱਧਰ ਜਿਹੜੇ ਮੇਰੇ ਨਾਲ ਦੇ ਵਿਚਾਰੇ ਜਿਹੜੇ ਘਰੋਂ। ਪਰ ਸਵੇਰੇ ਮਿੱਤਰੋ ਮੌਸਮ ਬਹੁਤ ਸੋਹਣਾ ਸੀਗਾ ਯਾਰ, ਸਵੇਰੇ ਦਾ ਸੂਰਜ ਐਨ ਪੂਰਾ ਟੌਪ ਦਾ ਲੱਗਿਆ ਵਾ ਸੀਗਾ ਐਨ, ਹਨਾ।
ਹਾਂਜੀ। ਹਾਂਜੀ ਹਾਂਜੀ।
ਪਰ ਇੱਥੇ ਆ ਕੇ ਪਰ ਯਾਰ ਨਹੀਂ ਪਤਾ ਰੱਬ ਦੇ, ਮੈਂ ਹਰ ਇੱਕ ਵਾਰ ਤਾਂ ਹੀ ਕਹਿੰਦਾ ਹੁੰਦਾ ਵੀ ਕੁਦਰਤ ਦੇ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ ਹੈਗਾ ਤੇ ਕੁਦਰਤ ਜੋ ਚਾਹੇ ਉਹ ਕਰ ਸਕਦੀ ਆ, ਉਹ ਆਪਣੀ ਮਰਜ਼ੀ ਦੀ ਮਾਲਕ ਹੈ, ਉਹੀ ਰੱਬ ਹੈ।
ਬਿਲਕੁਲ ਉਲਟ। ਨਹੀਂ ਇੱਥੇ ਮੋਸਟਲੀ ਦੇਖਿਆ ਜੀ, ਆਪਣੇ ਇੰਡੀਆ ਨਹੀਂ ਐਵੇਂ ਹੁੰਦਾ ਸੀ, ਗਰਮੀ ਆ ਤਾਂ ਮਜਾਲ ਆ ਵੀ ਕੋਈ ਠੰਡ ਹੋ ਜਾਵੇ ਗਰਮੀ ਗਈ ਤਾਂ।
ਨਹੀਂ ਕੁਦਰਤ ਵੀ ਉੱਥੇ ਮੰਨ ਲਾ ਇਹ ਥੋੜ੍ਹਾ ਵੀ ਆਪਾਂ ਗੱਲ ਕਰਦੇ ਹਾਂ ਕੁਦਰਤ ਦੀ ਇਕੱਲੀ ਮੀਂਹ ਪਾਉਣ ਦੇ ਵਿੱਚ, ਕੁਦਰਤ ਆਪਣੇ ਆਪ ਦੇ ਵਿੱਚ ਬਲਵਾਨ ਹੈ, ਕੁਝ ਵੀ ਕਰ ਸਕਦੀ ਆ।
ਹਾਂਜੀ। ਹਾਂਜੀ ਹਾਂਜੀ, ਉਹ ਤਾਂ ਹੈ।
ਲਓ ਜੀ ਮਿੱਤਰ, ਹੁਣ ਪਹੁੰਚ ਗਏ ਆਪਾਂ। ਪਰਲੇ ਪਾਸੇ ਕਨਾਲ ਹੈ, ਤਰਸਤੇਵਰੇ ਲੂੰਗੋ ਤੇਵਰੇ ਕਹਿ ਦਿੰਦੇ ਆ। ਤੇ ਇੱਧਰ ਲੱਗੀਆਂ ਵੀ ਸਾਰੀਆਂ ਦੁਕਾਨਾਂ, ਤੇ ਆਹ ਵੀ ਆਪਣੇ ਕਿਸੇ ਬੰਗਾਲੀ ਵੀ ਦੁਕਾਨ ਹੈ, ਤੇ ਇੱਧਰ ਵੀ ਇੱਧਰ ਰੈਸਟੋਰੈਂਟ ਹੈ। ਤੇ ਆਪਾਂ ਘੁੱਟ ਚਾਹ ਤਾਂ ਪੀ ਲਈ ਹੈ ਨਾ।
ਠੀਕ ਹੈ ਜੀ, ਹਾਂਜੀ।
ਆ ਵੀ ਘੁੱਟ ਚਾਹ ਦਾ ਪੀਣਾ ਮਿੱਤਰੋ ਬਣਦਾ ਹੀ ਬਣਦਾ ਹੈ। ਜਿੱਥੇ ਜਾਈਏ ਕਹਿੰਦੇ ਚਾਹ, ਚਾਹ ਤਾਂ ਪੰਜਾਬੀ ਹੱਡੀ ਰਚੀ ਹੋਈ ਆ।
ਹਾਂਜੀ।
ਉਹ ਵੱਖਰੀ ਗੱਲ ਸਾਡੇ ਕਫੇ ਰਚ ਗਈ ਹੁਣ, ਪਰ ਹੈ ਚਾਹ ਦਾ ਹੀ ਰੂਪ ਹੈ ਮਿੱਤਰੋ ਉਹ ਵੀ। ਆਹ ਦੇਖੋ ਮਿੱਤਰੋ, ਆਹ ਵਾਲੀ ਹੈਗੀ ਆ ਉਹ ਕਨਾਲ ਜਿਹੜੇ ਆਪਾਂ ਅੱਗੇ ਦਿਖਾਉਂਦੇ ਆ ਰੋਮ ਦੇ ਨਾ ਆਲੇ ਦੁਆਲੇ ਘੁੰਮਦੀ ਆ। ਤੇ ਇਹਦੇ ਬਾਰੇ ਵੀ ਕਿਹਾ ਜਾਂਦਾ, ਕਹਿੰਦੇ ਵੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਰੋਮਨ ਲੋਕਾਂ ਨੂੰ, ਇਟਲੀ ਦੇ ਲੋਕਾਂ ਨੂੰ ਨਾ ਇਹ ਹਿਟਲਰ ਦੇ ਜਾਂ ਬਾਹਰੀ ਹਮਲਿਆਂ ਤੋਂ ਬਚਾਉਣ ਵਾਸਤੇ ਬਣਾਈ ਗਈ ਸੀਗੀ। ਇਹ ਤਾਂ ਇਦਾਂ ਦਾ ਕੁਝ ਇਤਿਹਾਸ ਹੈ ਇਹ ਵਾਲੀ ਕਨਾਲ ਦਾ। ਤੇ ਇੱਧਰ ਦੇਖੋ, ਕਨਾਲ ਦੇ ਨਾਲ ਹੀ ਨਾਲ ਲੱਗੀਆਂ ਹੋਈਆਂ ਨੇ ਦੁਕਾਨਾਂ, ਜਿੱਥੋਂ ਸਾਰਾ ਸਮਾਨ ਟੂਰਿਸਟ ਚੀਜ਼ਾਂ ਦਾ ਮਿਲਦੀਆਂ, ਜਿੱਦਾਂ ਫੋਟੋਆਂ ਕਿਸੇ ਨੇ ਖਿਚਾਉਣੀ ਹੈ ਤਾਂ ਫੋਟੋਆਂ ਪਈਆਂ, ਬੁੱਕਸ ਪਈਆਂ ਤੇ ਹੋਰ ਕਾਫੀ ਸਾਰਾ ਸਮਾਨ, ਜਿੱਦਾਂ ਕਲਾਮੀਤੀ ਵਗੈਰਾ ਪਏ ਹੋਏ ਨੇ, ਕਿਸੇ ਨੇ ਲੈ ਕੇ ਜਾਣੇ ਆ ਰੋਮ ਦੇ। ਹਾਂਜੀ, ਕੀ ਪੀਓਗੇ?
ਮੈਂ ਜੀ ਲਾਤੇ ਮਕਿਆਤੋ।
ਲਾਤੇ ਮੈਂ ਕਹਤਾ I need caffè.
ਹਾਂਜੀ। ਕਾਫੀ ਪੀਣੀ ਹੈ ਜੀ?
ਯੈਸ।
ਲਾਤੇ ਮਕਿਆਤੋ ਹੀ ਪੀ ਲਓ ਜੀ।
ਨਹੀਂ, ਦੁੱਧ ਘਰੇ ਪੀਆ ਸੀ ਮੈਂ।
ਦੁੱਧ ਦਾ।
I need latte macchiato ਨਹੀਂ ਪੀਣਾ ਹੈਗਾ। I need only caffè espresso because energy ਲੈਣੀ ਹੈ ਮੈਂ।
okay. ਅੱਛਾ ਜੀ।
Per me un caffè lungo, per favore. No, portiere, prendiamo qui. E poi un latte macchiato senza schiuma.
Latte macchiato senza
È un po' più caldo, per favore.
Bollente.
Volente. Con la carta pago.
Che altro ha detto? Ah no, bollente. Eh, tre cinque.
Con la carta.
Habla español?
No, no, no.
What do you speak?
English.
English.
Anche italiano.
Ok. Tre cinquanta.
ਚਾय ਗਰਮ, ਚਾय ਗਰਮ, ਚਾय ਗਰਮ, ਚਾय ਗਰਮ।
ਉੱਚੀ ਬੋਲ। ਲੈ ਵੀ ਅੱਜ ਮੈਂ ਕਹਿ ਕੇ ਆਇਆ, ਮੈਂ ਕਿਹਾ ਵੀ ਦੁੱਧ ਦੇ ਵਿੱਚ ਨਾ ਨਾ ਝੱਗ ਹੋਵੇ ਤੇ ਗਰਮ ਹੋਵੇ, ਅੱਸੀ ਦੀ ਉਹ ਤੱਕ ਕਰਾ ਦੀ।
ਹਾਂਜੀ ਹਾਂਜੀ। ਓਕੇ।
ਤੇ ਆਪਾਂ ਲਿੱਤੀ ਆਪਣੀ ਮੇਰਾ same espresso caffè energy drink. This is my best energy drink ਮਿੱਤਰੋ। ਕਾਫੀ ਪੀ ਕੇ ਤਾਂ ਸਰੀਰ ਦੇ ਵਿੱਚ ਮਿੱਤਰੋ ਜਾਨ ਪੈ ਜਿਵੇਂ ਨਾ ਇਹ ਹੁੰਦਾ ਵੀ ਹਾਂ ਵੀ ਸੀਜ਼ਨਾਂ ਵੀ ਦੇਖ ਕੇ ਜਾਨ ਪੈ ਜਾਂਦੀ ਹੈ, ਪੀ ਕੇ ਤਾਂ ਗੱਲਬਾਤ ਹੋਰ ਹੋ ਜਾਂਦੀ ਹੈ ਬਾਹਰ ਵਾਲੀ।
ਤੁਹਾਨੂੰ ਨਸ਼ਾ ਲੱਗ ਗਿਆ ਜੀ ਕਾਫੇ ਦਾ ਮੈਨੂੰ ਲੱਗਦਾ।
Zucchero. ਮੁਰੇ altro viene. ਦੇਖੋ ਮਿੱਤਰੋ, ਕਸਤੈਲੋ ਦੇ ਬਾਹਰ ਦਾ ਵਿਊ ਦੇਖੋ ਤੁਸੀਂ, ਕਿੰਨਾ ਸੋਹਣਾ ਹੈ, ਕਿੰਨਾ ਵਧੀਆ ਇੱਧਰ ਏਰੀਆ ਹੈ। ਤੇ ਟੂਰਿਸਟ ਇਸ ਵਾਰ ਨਾ ਮਤਲਬ ਵੀ ਆਉਣ ਲੱਗੇ ਪੂਰੇ ਭਰ ਭਰ ਕੇ, ਕਿਉਂਕਿ ਇਸ ਵਾਰ ਨਾ ਇਟਲੀ ਦੇ ਵਿੱਚ ਪੂਰੇ ਪੱਚੀ ਸਾਲ ਤੋਂ ਬਾਅਦ ਮਿੱਤਰੋ ਜੁਬਲੇਓ ਵੀ ਆ। ਮਤਲਬ ਵਟੀਕਨ ਸਿਟੀ ਦੇ ਵਿੱਚ ਕਹਿੰਦੇ ਪੂਰੇ ਪੱਚੀ ਸਾਲ ਤੋਂ ਬਾਅਦ ਇੱਕ ਦਰਵਾਜ਼ਾ ਖੁੱਲਦਾ ਹੈ। ਤੇ ਇਹਨਾਂ ਵਿੱਚ ਇੱਕ ਮਿੱਥ ਮੰਨੀ ਹੋਈ ਹੈ ਇਹ, ਇਹਨਾਂ ਦਾ ਆਪਣਾ ਹਰੇਕ ਦਾ ਆਪਣਾ ਆਪਣਾ ਧਰਮ ਹੁੰਦਾ ਹੈ ਤੇ ਇਹਨਾਂ ਧਰਮ ਦੇ ਵਿੱਚ ਗੱਲ ਮੰਨੀ ਜਾਂਦੀ ਹੈ ਵੀ ਜਿਹੜੇ ਜਿਹੜੇ ਕ੍ਰਿਸਚੀਅਨ ਲੋਕ ਹੈ ਨਾ, ਜਦੋਂ ਦਰਵਾਜ਼ੇ ਵਿੱਚ ਕ੍ਰੋਸ ਹੁੰਦੇ ਆ, ਕਹਿੰਦੇ ਉਹਨਾਂ ਦੀਆਂ ਮਤਲਬ ਵੀ ਮਨੋਕਾਮਨਾ, ਬਾਰੇ ਤਾਰੇ ਸਾਰਾ ਕੁਝ ਹੋ ਜਾਂਦਾ ਹੈ। ਇਸ ਕਰਕੇ ਪੂਰੇ ਯੂਰਪ ਦੇ ਵਿੱਚੋਂ ਤਾਂ ਲੋਕ ਇੱਥੇ ਇਸ ਵਾਰੀ ਆ ਰਹੇ ਆ। ਪੂਰੇ ਪੱਚੀ ਸਾਲ ਤੋਂ ਬਾਅਦ, ਮਤਲਬ ਵੀ ਪੱਚੀ ਸਾਲ ਬਾਅਦ ਮਨਾਈ ਜਾਂਦੀ ਆ। ਤੇ ਇਸ ਆਹ ਸਾਲ ਕਹਿੰਦੇ ਰੋਮ ਦੇ ਲੋਕਾਂ ਵਾਸਤੇ, ਜਿਹੜੇ ਕੰਮਕਾਰ ਕਰਨ ਵਾਲੇ ਆ, ਉਹਨਾਂ ਵਾਸਤੇ ਬੜਾ ਮਤਲਬ ਘੈਂਟ ਹੋਣਾ, ਬਹੁਤ ਵਧੀਆ ਆਉਣੇ ਵਾਲਾ ਹੈ, ਕਿਉਂਕਿ ਮਤਲਬ ਵੀ ਟੂਰਿਸਟ ਬਹੁਤ ਜ਼ਿਆਦਾ ਪਹੁੰਚ ਗਿਆ ਤੇ ਕੰਮਾਂ ਕਾਰਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈਣਾ ਹੈ। ਮਤਲਬ ਬੜਾ ਵਧੀਆ ਦੱਸ ਰਹੇ ਆ ਕਹਿੰਦੇ ਵੀ ਹਾਂ, ਆ ਵੀ ਗਿਆ ਟੂਰਿਸਟ ਦਾ, ਬਹੁਤ ਜ਼ਿਆਦਾ ਰਸ਼ ਹੈ ਹਲੇ ਵੀ ਤੇ ਬਹੁਤ ਭੀੜ ਭੜੱਕਾ ਹੈ।
ਬਹੁਤ ਜ਼ਿਆਦਾ ਟੂਰਿਸਟ ਆਉਣੇ ਜੀ।
ਤੁਹਾਨੂੰ ਮੈਂ ਦਿਖਾਉਣਾ ਅੱਗੇ ਸਾਹਮਣੇ। ਆਪਾਂ ਹੁਣ ਬਸ ਜਿਹਨੂੰ ਅੱਗੇ ਜਾ ਰਹੇ ਹਾਂ ਨਾ, ਤੇ ਉਹਦੇ ਬਾਅਦ ਅੱਗੇ ਰੌਣਕ ਮੇਲਾ ਹੀ ਮਿੱਤਰੋ ਆ ਰਿਹਾ ਹੈ।
ਕਿ ਜੇ ਮਾਰਚ ਦਾ ਮਹੀਨਾ ਹੈ ਨਾ ਜੀ, ਛੁੱਟੀਆਂ ਤਾਂ ਅਜੇ ਹੋਣੀਆਂ ਨੇ।
ਹਾਂ, ਦੇਖੋ ਤੁਸੀਂ ਕਸਤੈਲੋ ਤੋਂ ਬਾਹਰ ਮਿੱਤਰੋ, ਇਹ ਸਾਰੇ ਟੂਰਿਸਟ ਲੋਕ ਹੈ ਸਾਰੇ, ਇਟਾਲੀਅਨ ਕੋਈ ਨਹੀਂ ਹੈਗਾ ਇਹਨਾਂ ਦੇ ਵਿੱਚੋਂ, ਸਾਰੇ ਹੋਰ ਕੰਟਰੀਆਂ ਦੇ ਹਨਾ।
ਹਾਂਜੀ।
ਕਾਫੀ ਰੌਣਕ ਮੇਲਾ ਹੈ। ਤੇ ਆ ਇੱਕ ਆਪਾਂ ਵਲੌਗ ਬਣਾਇਆ ਸੀਗਾ, ਆਪਾਂ ਕਸਟੈਲੋ ਦੇ ਅੰਦਰ ਜਾ ਕੇ ਆਏ ਸੀਗੇ। ਇਹ ਲੱਖ ਰੁਪਈਆ ਕੋਈ ਹੈ।
ਕੋਈ ਰੱਖਦਾ ਨਹੀਂ ਰੱਖਦਾ।
ਇੰਨੀ ਸੋਹਣੀ ਮਿੱਤਰੋ ਵਾਈਬਸ ਆਉਂਦੀ ਹੈ ਨਾ ਇਹਨਾਂ ਲੋਕਾਂ ਵਿੱਚ ਆ ਕੇ, ਸਾਨੂੰ ਵੀ ਇਦਾਂ ਲੱਗਦਾ ਵੀ ਅਸੀਂ ਵੀ ਘੁੰਮਣ ਵਾਸਤੇ ਆਏ ਹੋਏ ਆ ਤੇ ਲੱਗਦੇ ਨੇ ਸੀ ਵੀ ਰੋਮ ਦੇ ਅਸੀਂ ਪੱਕੇ ਸਿਟੀਜ਼ਨ ਹਨਾ, ਵੀ ਅਸੀਂ ਆ ਇੰਨੀ ਸੋਹਣੀ ਧਰਤੀ ਤੇ ਰਹਿੰਦੇ ਆ ਤੇ ਬੜਾ ਸਾਨੂੰ ਸੋਹਣਾ ਹੀ ਬਹੁਤ ਲੱਗਦਾ, ਸੱਚੀ ਗੱਲ ਹੈ ਯਾਰ।
ਹਾਂਜੀ ਹਾਂਜੀ
ਤੇ ਜਿੱਦਾਂ ਨਾ ਮੰਨ ਲਾ ਵੀ ਇਹ ਲੋਕ ਆਉਂਦੇ ਆ, ਇਹਨਾਂ ਨੂੰ ਇੰਨਾ ਨਹੀਂ ਪਤਾ ਹੁੰਦਾ, ਇਹ ਪੁੱਛ ਪੁੱਛ ਕੇ ਨੈਵੀਗੇਟਰ ਲਾ ਕੇ ਦੇਖ ਕੇ ਆਉਂਦੇ ਆ ਤੇ ਸਾਨੂੰ ਸਾਰਾ ਕੁਝ ਪਤਾ, ਜਿੱਦਾਂ ਆਪਣੇ ਪਿੰਡ ਦੀਆਂ ਆਪਾਂ ਗਲੀਆਂ ਦੇ ਭੇਤੀ ਨਹੀਂ ਹੋਈਦਾ, ਰੋਮ ਦੇ ਮਿੱਤਰੋ ਆਪਾਂ ਗਲੀਆਂ ਦੇ ਭੇਤੀ ਆ ਹੁਣ ਤਾਂ।
ਹਾਂਜੀ
ਤੇ ਮਤਲਬ ਬੜਾ ਘੈਂਟ ਗੱਲ ਲੱਗਦੀ ਐ, ਬਹੁਤ ਦਿਲ ਬਹੁਤ ਲੱਗਦਾ।
ਹਾਂਜੀ, ਮਾਹੌਲ ਜਾ ਮਾਹੌਲ ਜਿਹਾ ਵਧੀਆ ਚੇਂਜ ਹੋ ਜਾਂਦਾ, ਬਹੁਤ ਸੋਹਣਾ ਹਨਾ।
ਸੋਹਣਾ ਹੀ ਬਹੁਤ ਆ ਰੋਮ ਯਾਰ, ਕੀ ਕਰੀਏ। ਪਰ ਕਹਿੰਦਾ ਵੀ ਇਹ ਮੁਲਕ ਤਾਂ ਸੋਹਣਾ ਏ ਪਰ ਮੇਰੇ ਪਿੰਡ ਵਰਗਾ ਨਹੀਂ ਹੈਗਾ। ਤੇ ਉਹ ਪਿੰਡ ਦੀ ਇੱਕ ਵੱਖਰੀ ਖੂਬਸੂਰਤੀ ਆ, ਉਹ ਪਿੰਡ ਦੇ ਵਿੱਚ ਸਾਡੀ ਰੂਹ ਵਸਦੀ ਆ, ਜਿੱਥੇ ਅਸੀਂ ਜੰਮੇ ਪਲੇ ਆ ਤੇ ਉਸ ਮਿੱਟੀ 'ਚ ਜੰਮ ਪਲ ਕੇ ਅਸੀਂ ਵੱਡੇ ਹੋਏ ਆ। ਸਾਡੇ ਬਜ਼ੁਰਗਾਂ ਨੇ ਉਹ ਮਿੱਟੀ ਤੇ ਹਲ ਚਲਾਏ ਤੇ ਉਹਦੀ ਤਾਂ ਰੀਸ ਕੋਈ ਮੁਲਕ ਕਰ ਹੀ ਨਹੀਂ ਸਕਦਾ। ਪਰ ਜੇ ਇਹ ਮੁਲਕ ਦੀ ਵੀ ਗੱਲ ਕਰੀਏ ਮਿੱਤਰੋ, ਇਹ ਮੁਲਕ ਨੇ ਸਾਨੂੰ ਬੜਾ ਕੁਝ ਦਿੱਤਾ। ਮੰਨ ਲਓ ਵੀ ਜਦੋਂ ਆਏ ਸੀਗੇ ਨਾ, ਵੀਹ ਸਾਲ ਹੋ ਗਏ ਇਟਲੀ ਦੀ ਧਰਤੀ ਤੇ ਆਇਆਂ ਨੂੰ, ਤੇ ਬੜਾ ਕੁਝ ਕਮਾਇਆ, ਬੜਾ ਕੁਝ ਇੱਥੇ ਪਾਇਆ, ਬੜਾ ਕੁਝ ਦੇਖਿਆ, ਬੜਾ ਕੁਝ ਸਿੱਖਿਆ ਇਹਨਾਂ ਲੋਕਾਂ ਤੋਂ, ਬੜਾ ਕੁਝ ਸਿੱਖਣ ਨੂੰ ਮਿਲਦਾ ਹੈ ਜ਼ਿੰਦਗੀ ਦੇ ਵਿੱਚ। ਤੇ ਬਾਕੀ ਪ੍ਰਮਾਤਮਾ ਕਰੇ ਯਾਰ ਸਾਰਿਆਂ ਦੀਆਂ ਉਮੀਦਾਂ ਪੂਰੀਆਂ ਹੋਣ। ਤੇ ਜਿਹੜੇ ਮੇਰੇ ਵੀਰ ਆਉਣਾ ਵੀ ਚਾਹੁੰਦੇ ਆ, ਰੋਮ ਆਉਣਾ ਚਾਹੁੰਦੇ ਆ, ਇਟਲੀ ਆਉਣਾ ਚਾਹੁੰਦੇ ਆ, ਕਿਸੇ ਦੇ ਕੋਈ ਵੀ ਸੁਪਨੇ ਆ, ਕਿਸੇ ਮੁਲਕ ਦੇ ਵੀ ਜਾ ਕੇ ਤਰੱਕੀ ਕਰਨ ਦੇ, ਕੰਮ ਕਾਰ ਕਰਨ ਦੇ, ਪ੍ਰਮਾਤਮਾ ਸਾਰਿਆਂ ਦੇ ਸੁਪਨਿਆਂ ਨੂੰ ਸਾਕਾਰ ਕਰੇ, ਪੂਰਾ ਕਰੇ। ਸਾਡੀਆਂ ਦੁਆਵਾਂ ਸਾਰੀਆਂ ਭੈਣ ਭਰਾਵਾਂ ਦੇ ਨਾਲ ਨੇ। ਹਮੇਸ਼ਾ ਆਪਾਂ ਇਹੀ ਦੁਆਵਾਂ ਕਰਦੇ ਹਾਂ ਵੀ ਪ੍ਰਮਾਤਮਾ ਸਭ ਦੀ ਮਨੋਕਾਮਨਾਵਾਂ ਪੂਰੀਆਂ ਕਰੇ। ਕਸਟੈਲੋ ਦੇ ਅੰਦਰ ਜਾਣ ਵਾਸਤੇ ਮੇਰੇ ਤੋਂ ਸਿੰਪਲ ਲਾਈਨ ਲੱਗੀ ਹੁੰਦੀ ਏਦਾਂ। ਆਪਾਂ ਪਹਿਲਾਂ ਆਪਾਂ ਆਏ ਉਦੋਂ ਵੀ ਲਾਈਨ ਲੱਗੀ ਸੀ ਨਾ, ਹਨਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਉਹ ਤੱਕ ਮਿੱਤਰ ਉੱਪਰ ਜਾ ਕੇ ਘੁੰਮ ਕੇ ਆਏ ਸੀਗੇ। ਸਾਰਾ ਦਾ ਸਾਰਾ ਵਲੌਗ ਆਪਾਂ ਅੰਦਰ ਸ਼ੇਅਰ ਕੀਤਾ ਹੋਇਆ ਵੀ ਅੰਦਰ ਕੀ ਕੁਛ ਹੈ, ਅੰਦਰ ਕਿਦਾਂ ਦਾ ਹੈਗਾ, ਤੇ ਤੁਸੀਂ ਜਾ ਕੇ ਪਿੱਛੇ ਜ਼ਰੂਰ ਜਾ ਕੇ ਚੈੱਕ ਕਰਕੇ ਦੇਖਿਓ। ਜੇ ਆਪਣੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਕਰ ਲਓ ਹੁਣੇ। ਤੇ ਤੇ ਥੰਬਨੇਲ ਉਹ ਲੱਗਿਆ ਉੱਪਰ ਆਪਣਾ ਕਸਟੈਲੋ ਇਹ ਸੰਤ ਐਂਜਲੋ, ਇਹ ਨਾਲ ਥੰਬਨੇਲ ਆਪਣਾ ਵਲੌਗ ਦੇ ਉੱਤੇ, ਤੇ ਤੁਸੀਂ ਜਾ ਕੇ ਸਾਰੇ ਸਾਰਾ ਵਲੌਗ ਦੇਖ ਸਕਦੇ ਹੋ ਅੰਦਰ ਦਾ ਵੀ ਕਿੱਦਾਂ ਦਾ ਵਿਊ ਅੰਦਰ। ਅੱਜ ਤਾਂ ਲੋੜ ਨਹੀਂ ਦੇਖਣੀ ਅੰਦਰ ਹਨਾ।
ਨਾ ਜੀ।
ਤੇ ਅੱਗੇ ਮਿੱਤਰੋ ਸਾਹਮਣੇ ਉੱਧਰ ਹੈਗੀ ਆ ਵੈਟੀਕਨ ਸਿਟੀ, ਜਿਹਨੂੰ ਇਟਲੀ ਵਿੱਚ ਕਹਿ ਦਿੰਦੇ ਆ ਚਿੱਤਾ ਦੀ ਵਤੀਕਾਨ ਨੂੰ ਕਹਿ ਦਿੰਦੇ ਆ। ਇਹ ਆਪਣੇ ਆਪ 'ਚ ਇੱਕ ਦੇਸ਼ ਹੈ ਮਿੱਤਰੋ, ਤੇ ਇਟਲੀ ਦੇ ਵਿੱਚ ਰੋਮ ਦੇ ਵਿੱਚ ਇੱਕ ਵੱਖਰਾ ਦੇਸ਼ ਹੈ ਜਿਹਨੂੰ ਕਹਿੰਦੇ ਆ ਵੈਟੀਕਨ ਸਿਟੀ। ਇਹਨਾਂ ਦਾ ਆਪਣਾ ਇੱਕ ਵੱਖਰਾ ਅੰਦਰ ਸਾਰਾ ਸਿਸਟਮ ਹੈ, ਅੰਦਰ ਬੈਂਕ, ਅੰਦਰ ਇਹਨਾਂ ਦੀ ਪੁਲਿਸ, ਇਹਨਾਂ ਦਾ ਆਪਣਾ ਇੱਕ ਸਾਰਾ ਸੰਵਿਧਾਨ ਅੰਦਰ ਅਲੱਗ ਹੈ, ਇੱਕ ਅਲੱਗ ਦੇਸ਼ ਹੈ ਇਹ। ਤੇ ਬਹੁਤ ਲੋਕ ਇਹਨੂੰ ਦੇਖਣ ਵਾਸਤੇ ਆਉਂਦੇ ਆ। ਇੱਥੇ ਇਹਨਾਂ ਦਾ ਪੋਪ ਬਹਿੰਦਾ ਤੇ ਇੱਥੇ ਉਹ ਦਰਵਾਜ਼ਾ ਖੋਲ੍ਹਣਾ ਹੈ ਜਿਹਦੇ ਆਪਾਂ ਨੇ ਪਹਿਲਾਂ ਗੱਲ ਕੀਤੀ ਸੀ, ਜਿਹੜਾ ਪੱਚੀ ਸਾਲ ਬਾਅਦ ਖੁੱਲ੍ਹਦਾ ਹੈ। ਜਿੱਦਾਂ ਇਸ ਸਾਲ ਜੁਬਲੀ ਦਾ ਸਾਲ ਹੈ, ਸਿਲਵਰ ਜਿਵੇਂ ਜੁਬਲੀ ਕਹਿ ਦਿੰਦੇ ਆਪਾਂ, ਤੇ ਉਹਦਾ ਸਾਲ ਹੈ ਸਾਰੇ ਉੱਥੇ, ਤਾਂ ਕਰਕੇ ਇੰਨੇ ਲੋਕ ਆਏ ਵੇ ਉਰੇ। ਪਰ ਅੱਜ ਆਪਾਂ ਅੱਗੇ ਨਹੀਂ ਆਪਾਂ ਜਾ ਸਕਦੇ ਕਿਉਂਕਿ ਟਾਈਮ ਦੇਖੋ ਸਾਢੇ ਬਾਰਾਂ ਪੌਣੇ ਦਾ ਟਾਈਮ ਹੋ ਗਿਆ, ਤੇ ਆਪਾਂ ਅੱਜ ਇੱਥੋਂ ਹੀ ਵਾਪਸੀ ਕਰਾਂਗੇ। ਤੇ ਇਹਦਾ ਜਿਹੜਾ ਵਲੌਗ ਲੈ ਕੇ ਆਵਾਂਗੇ ਉਹ ਆਪਾਂ ਅੱਗੇ ਜਾ ਕੇ ਕਿਸੇ ਦਿਨ ਦੇ ਵਿੱਚ ਜਿੱਦਣ ਆਪਣਾ ਸਮਾਂ ਲੱਗਿਆ, ਆਪਾਂ ਫਿਰ ਫ੍ਰੀ ਜੇ ਹੋਏ, ਫਿਰ ਇੱਧਰ ਨੂੰ ਆਉਣ ਦਾ ਆਪਣਾ ਸਬੱਬ ਜਿਹਾ ਬਣਿਆ, ਉਦੋਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਅੱਜ ਸਿਰਫ ਇੱਥੋਂ ਹੀ ਤੂੰ ਮੱਥਾ ਟੇਕ ਲੈ ਤੂੰ ਵੀ, ਕਿਉਂਕਿ ਇਹ ਵੀ ਮੰਨ ਲਾ ਵੀ ਇੱਕ ਲੇਖੇ ਦਾ ਕੇਜ਼ਾ ਹੀ ਆ ਅੰਦਰ ਇਹਨਾਂ ਦੇ, ਠੀਕ ਨੀ। ਧਰਮ ਸਾਰਿਆਂ ਦੇ ਸਾਂਝੇ ਹੁੰਦੇ ਨੇ।
ਹਾਂਜੀ ਹਾਂਜੀ
ਧਰਮ ਤਾਂ ਮਿੱਤਰੋ ਇੱਕ ਉਹ ਪੌੜੀ ਆ ਜਿਹੜੀ ਰੱਬ ਤੱਕ ਮਿਲਾਉਂਦੀ ਹੈ ਬੰਦੇ ਨੂੰ। ਤੇ ਧਰਮ ਭਾਵੇਂ ਜਿਹੜਾ ਮਰਜ਼ੀ ਹੋਵੇ, ਹਿੰਦੂ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਤੇ ਸਭ ਤੋਂ ਉੱਚਾ ਜਿਹੜਾ ਬਾਬੇ ਨਾਨਕ ਨੇ ਧਰਮ ਦਿੱਤਾ ਇਨਸਾਨੀਅਤ ਦਾ ਧਰਮ, ਤੇ ਉਹਨੂੰ ਸਾਨੂੰ ਫੋਲੋ ਕਰਨਾ ਚਾਹੀਦਾ ਹੈ। ਤੇ ਸਾਨੂੰ ਸਲੂਟ ਹੈ ਸਾਰੀ ਇਨਸਾਨੀਅਤ ਨੂੰ। ਤੇ ਮਿੱਤਰੋ ਘਰੇ ਪਹੁੰਚ ਗਏ ਆਪਾਂ ਤੇ ਰਸਤੇ ਰੁਕੇ ਤੇ ਆਪਾਂ ਰਸਪਨ ਮਾਰਕੀਟ ਦੇ ਵਿੱਚ। ਉੱਥੋਂ ਆਪਾਂ ਪਤਾ ਕੀ ਲਿਆਂਦਾ ਅੱਜ? ਅੱਜ ਘਰ ਬਣਾਵਾਂਗੇ ਆਪਾਂ ਪਾਸਤਾ ਜਿਹੜਾ ਆਪਾਂ ਕੱਲ੍ਹ ਖਾਧਾ ਸੀਗਾ, ਸਿਮਰ ਨੂੰ ਬਹੁਤ ਪਸੰਦ ਆਇਆ ਪਾਸਤਾ।
ਹਾਂਜੀ ਹਾਂਜੀ
ਪਾਸਤਾ ਪੋਮੋਦੋਰੋ ਇਹ ਨਾਲ ਬਜ਼ੀਲੀਕੋ ਤੁਲਸੀ ਦਾ ਪਾਸਤਾ ਫਿਰ ਬਣਾ ਕੇ ਘੈਂਟ ਵਧੀਆ।
ਠੀਕ ਹੈ ਜੀ।
ਭੁੱਖ ਬਹੁਤ ਲੱਗੀ ਹੈ ਮਿੱਤਰੋ, ਪੇਟ ਮੇ ਚੂਹੇ ਗੜਾਉਂ ਗੜਾਉਂ ਕਰ ਰਹੇ ਹਨ। ਪੈਂਥਰੀ
ਤੁਸੀਂ ਮੰਨਦੇ ਨਹੀਂ ਜੀ, ਮੈਨੂੰ ਵੀ ਨਾਲ ਭੁੱਖ ਮਰ ਮੰਨ ਗਿਆ ਨਾ ਆ ਕੇ ਖਾਣੀ ਆ, ਮੈਂ ਨਹੀਂ ਰੋਟੀ ਖਾਣੀ, ਦੁੱਧ ਪੀ ਕੇ ਚਲੇ ਗਏ।
ਉਹ ਭੁੱਖ ਨਹੀਂ ਲੱਗੀ ਪਹਿਲਾਂ। ਪੈਂਥਰੀ ਕਿੱਥੇ ਕਿੱਥੇ ਗਈ? ਉਹ ਆ ਗਈ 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 ਪੈਂਥਰੀ ਆ ਗਈ। ਕੈਸੀ ਹੋ ਬੱਚਾ, ਕੈਸੇ ਹੋ? ਹਾਂਜੀ ਲਾ ਲਿਆ ਸਿੰਘਾਸਣ ਆਪਣਾ ਹੈ ਪੈਂਥਰੀ, ਲਾ ਲਿਆ ਸਿੰਘਾਸਣ। ਜਿੰਨਾ ਟਾਈਮ ਮਿੱਤਰੋ ਅਸੀਂ ਗਏ ਵੇ ਹੁੰਦੇ ਆ ਨਾ, ਘਰੇ ਹੁੰਦਾ ਨਹੀਂ ਕੋਈ ਵੀ, ਇਹ ਉਹਨਾਂ ਦਾ ਬਾਹਰ ਘੱਟ ਬਹਿੰਦਾ ਇੱਥੇ ਤੇ ਅੰਦਰ ਵੱਧ ਬਹਿੰਦਾ ਲੋਕੀ, ਹਨਾ। ਜਾਂ ਇਕੱਲਾ ਘਰ ਚ ਹੋਵੇ ਇਹ ਤਾਂ ਵੀ ਬਾ ਉੱਥੇ ਬਹਿ ਜਾਂਦਾ, ਜਾਂ ਘਰ ਚ ਇੱਕ ਅੱਧਾ ਬੰਦਾ ਜਿਵੇਂ ਹਰਮਨ ਸੀਗਾ ਹੁੰਦਾ ਨਾ, ਫਿਰ ਅੰਦਰ ਲੁੱਕ ਕੇ ਬਹਿ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਫਿਰ ਸਾਡੀ ਉਹਦੇ ਬਾਹਰ ਬਾਹਰ ਨਿਕਲ ਚਿੜੀ ਮੇਰੀ,
ਫਿਰ ਗੁਰਸ਼ਾਨ ਦੇ ਕਮਰੇ 'ਚ ਭੱਜ ਜਾਂਦਾ ਫਿਰ ਤਾਂ,
ਹਨਾ ਮਿੰਡੀ ਜੀ, ਹਨਾ ਮਿੰਡੀ ਜੀ।
ਫਿਰ ਲੁਕ ਜਾਂਦਾ ਪਤਾ ਨਹੀਂ ਕਾਹਤੇ।
ਕੁੱਤਕਦੀਆਂ ਕੱਢ ਦੋ, ਕੁੱਤਕਦੀਆਂ ਕੁੱਤਕਦੀਆਂ ਕੱਢ ਦੋ ਭਾਈ, ਕਹਿੰਦੇ ਕੁੱਤਕਦੀਆਂ ਕੱਢ ਦੋ ਇੱਥੇ ਇੱਦਾਂ ਦਾ, ਐਂ ਆਲੀਓ ਪਾਲੀਓ ਕਰ ਦੋ, ਆਲੀਓ ਪਾਲੀਓ ਆਲੀਓ ਪਾਲੀਓ ਕਰ ਦੋ, ਕਹਿੰਦੇ ਆਲੀਓ ਪਾਲੀਓ ਇੱਦਾਂ ਐਂ ਐਂ।
ਤੁਹਾਡੇ ਯਾਰ ਗੁਰਸ਼ਾਨ ਨੂੰ ਤਾਂ ਖੇਡ ਹੁੰਦੀ ਹੈ ਜੀ, ਗੁਰਸ਼ਾਨ ਨੂੰ ਤਾਂ ਜਮਾਂ ਹੀ ਖੇਡ ਹੈ ਜੀ, ਇਹ ਆ ਕੇ ਆਉਂਦੀ ਸਾਰ ਪਹਿਲਾਂ ਉਹਨੇ ਇਹਨੂੰ ਚੱਕਣਾ ਜੀ।
ਨਹੀਂ ਪਿਆਰ ਲੈਂਦਾ ਹੀ ਬਹੁਤ ਵਿਚਾਰਾ, ਹਨਾ ਹਨਾ ਪੈਂਥਰੀ। ਇਹ ਮੈਂ ਤਾਂ ਪੈਂਥਰ ਨਾਲ ਲੈ ਕਰਨਾ ਰੋਮਾ ਘੁੰਮਣ ਵਾਸਤੇ, ਹਨਾ ਪੈਂਥਰ, ਹਨਾ ਪੈਂਥਰ। ਇਹ ਬਿੱਲੀ ਨਾਲ ਜਾ ਕੇ ਖੁਸ਼ ਨਹੀਂ ਰਹਿੰਦੀ ਨਾ, ਮਤਲਬ ਭੱਜ ਭੁੱਜ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਜੇ ਡੋਗੀ ਡੋਗੀ ਫਿਰ ਤਾਂ ਫਿਰ ਤਾਂ ਨਾਲ ਲੈ ਜਾਂਦਾ, ਹਨਾ ਬਈ।
ਲੈ ਬੜਾ ਪਾਸਤਾ। ਮੈਂ ਸਿਰਫ ਆਪਣਾ ਸ਼ੌਪ ਤੇ ਗੇੜਾ ਮਾਰ ਕੇ ਆਇਆ, ਸਮਾਨ ਦੀ ਲਿਸਟ ਦੇਖਾਂ ਕਿਹੜਾ ਕਰ ਲਿਆਉਣ ਤੇ, ਠੀਕ ਹੈ।
ਹਾਂਜੀ, ਧਰਤਾ। ਠੀਕ ਹੈ ਜੀ। ਹਾਂਜੀ, ਓਕੇ ਜੀ।
ਲਓ ਜੀ ਮਿੱਤਰੋ, ਬਣ ਗਿਆ ਪਾਸਤਾ ਆਪਣਾ, ਚੈੱਕ ਕਰੋ ਪਾਸਤਾ। ਪਾਸਤੇ ਦੀ ਪਲੇਟ ਨੂੰ ਕਿੱਡੀ ਭਰੀ ਹੈ, ਥੋੜਾ ਖਾਣਾ ਮੇਰੇ ਤੇ
ਨਾ ਜੀ, ਥੋੜਾ ਜਿਹਾ ਤਾਂ ਹੈਗਾ।
ਥੋੜਾ ਕਿੱਥੇ ਆ ਤਾਂ ਬਹੁਤ ਜ਼ਿਆਦਾ ਹੈਵੀ ਹੋ ਜਾਣਾ, ਕਾਫੀ ਜ਼ਿਆਦਾ ਹੈ।
ਉਹੀ ਲੱਗਦਾ ਜੀ, ਪਲੇਟ ਵੱਡੀ ਹੈ ਜੀ, ਪਾਸਤਾ ਦਾ ਵਿੱਚ ਥੋੜਾ ਜਿਹਾ ਹੀ ਹੈ।
ਚੱਲ ਕੋਈ ਨਹੀਂ, ਬੋਨ ਐਪੀਟੀਟੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਵਧੀਆ।
ਠੀਕ ਠਾਕ?
ਹੋਰ?
ਪੁੱਤ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਸਾਰੇ ਠੀਕ ਠਾਕ ਹੋ? ਕਿਆ ਮੈਂ ਤਾਂ ਥੱਕ ਗਿਆ ਜੀ।
ਹੋਰ ਸਾਰੇ ਵਧੀਆ ਨੇ? ਹਾਂ।
ਕਿਆ ਮੈਂ ਤਾਂ ਤੁਰ ਕੇ ਆਈ ਥੱਕ ਗਿਆ ਮੈਂ ਤਾਂ ਅੱਜ।
ਹੋਰ ਕਿੱਦਾਂ?
ਹੂੰ ਮੈਂ ਉੱਠ ਸ਼ਾਇਦ ਓ ਅੱਜ ਪਾਸਤਾ ਬਣਾਇਆ ਮੈਂ ਨੇ, ਐਨ ਘੈਂਟ ਵਾਲਾ ਪਾਸਤਾ, ਵਧੀਆ ਟੌਪ ਵਾਲਾ ਪਾਸਤਾ, ਪਿਆਜ਼ ਪਾ ਕੇ, ਮਿਰਚਾਂ ਮੁਰਚਾਂ ਪਾ ਕੇ ਵਧੀਆ ਆ।
ਵਾਸਤਾ। ਓਕੇ। ਅੱਛਾ।
ਤੇ ਹੁਣ ਟਾਈਮ ਮਿੱਤਰੋ ਸਾਢੇ ਛੇ ਹੋ ਗਏ ਨੇ ਸ਼ਾਮ ਦੇ, ਤੇ ਆਪਾਂ ਆਪਣੀ ਸ਼ੌਪ ਤੇ ਪਹੁੰਚ ਗਏ, ਕੰਮਕਾਰ ਕਰਤਾ ਸਟਾਰਟ ਸਾਰੇ ਹੀ। ਦੇਖੋ ਇੱਧਰ ਕੁਰਸੀਆਂ ਕਰਸੀਆਂ ਟੇਬਲ ਆਪਾਂ ਨੇ ਸਾਰੇ ਸੈੱਟ ਕਰਤੇ ਆ। ਤੇ ਸਿਮਰ ਇਹਦਾ ਕੀ ਕਰੀਏ ਆਪਾਂ? ਇਹਨੂੰ ਚੈੱਕ ਉੱਧਰ ਰੱਖਦੇ ਮੈਗਜ਼ੀਨ ਵਿੱਚ, ਰੁਕ ਜੇ ਹਲੇ।
ਰੁਕ ਜਾਓ ਥੋੜਾ ਜਿਹਾ, ਕਿਉਂਕਿ ਕਈ ਵਾਰੀ ਵੱਡੇ ਨੂੰ ਤਾਂ ਲੋੜ ਨਹੀਂ ਹੈਗੀ ਜੀ, ਕਈ ਵਾਰੀ ਬੱਚੇ ਹੁੰਦੇ ਆ ਨਾ ਨਾਲ, ਉਹ ਕਹਿ ਦਿੰਦੇ ਆ ਵੀ ਇਹਨੂੰ ਔਨ ਕਰ ਦੋ, ਫਿਰ ਲੋੜ ਪੈ ਜਾਂਦੀ ਹੈ ਜੀ।
ਹਾਂ ਹਾਂ ਠੀਕ ਹੈ ਠੀਕ ਹੈ। ਮਤਲਬ ਆਪਾਂ ਆਹ ਮਹੀਨੇ ਰੁਕ ਜਾਂਦੇ ਆ, ਮਾਰਚ ਮਾਰਚ ਦਾ, ਅਪ੍ਰੈਲ ਦੇ ਮਹੀਨੇ ਤੋਂ, ਫਸਟ ਅਪ੍ਰੈਲ ਤੋਂ ਤੇ ਆਪਾਂ ਚੱਕ ਕੇ ਰੱਖਦੇ ਮੈਗਜ਼ੀਨ ਦੇ ਵਿੱਚ।
ਹਾਂਜੀ
ਇਹਦੇ ਵਿੱਚ ਨਾ ਮੇਰੇ ਤੋਂ ਚਿਮਨੀ ਆ, ਇਹ ਕੱਚ ਦੀ ਆ, ਤੇ ਕਈ ਵਾਰ ਵੈਸੇ ਵੀ ਖਤਰਾ ਰਹਿੰਦਾ ਵੀ ਕਈ ਬੱਚਾ ਬੁੱਚਾ ਕਈ ਵਾਰ ਕੋਈ ਚੀਜ਼ ਮਾਰੇ ਨਾ ਤਾਂ ਫੁੱਟ ਜਾਂਦੀ ਹੈ, ਹਨਾ।
ਹਾਂਜੀ ਹਾਂਜੀ।
ਤੇ ਬਾਕੀ ਅੱਜ ਆਪਣੇ ਟੇਬਲ ਕੋਈ ਹੈ ਆਪਣਾ ਕਿ ਆਇਆ ਕਿਸੇ ਪੰਜਾਬੀ ਵੀਰ ਭੈਣ ਦਾ ਫੋਨ?
ਅੱਜ ਨਹੀਂ ਜੀ ਟੇਬਲ ਅੱਜ ਅਜੇ ਤੱਕ ਨਹੀਂ ਹੈਗਾ ਜੀ।
ਅੱਜ ਨਹੀਂ ਹੈਗਾ। ਠੀਕ ਹੈ ਠੀਕ ਹੈ। ਤੇ ਬਾਕੀ ਮਿੱਤਰੋ, ਜੇ ਤੁਸੀਂ ਆਪਾਂ ਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ ਹਲੇ, ਇੰਸਟਾਗ੍ਰਾਮ ਦੇ ਉੱਤੇ ਵੀ ਆਪਣਾ ਨਾਗਰਾ vlogs ਇਟਲੀ ਨਾਂ ਦਾ ਆਪਾਂ ਪੇਜ ਆਪਣਾ ਹੈਗਾ, ਤੇ ਉਹਦੇ ਉੱਤੇ ਸਾਨੂੰ ਜਾ ਕੇ ਫੋਲੋ ਕਰੋ, ਤੇ ਉਹਦੇ ਆਪਾਂ ਆਪਣੀ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਆ ਵੀ ਕਿਹੜੇ ਕਿਹੜੇ ਪੀਜ਼ੇ ਬਣਦੇ ਆ ਆਪਣੇ, ਕਿੱਦਾਂ ਦਾ ਆਪਣਾ ਟਾਈਮ ਸੈੱਟ ਹੈ, ਸਭ ਕੁਝ ਦੱਸਦੇ ਆ। ਉਹ ਤੇ ਮੈਂ ਗੱਲ ਕਹਿਣਾ ਹੁਣ ਇੱਕ ਵੀ ਸਾਡੀ ਸ਼ੌਪ ਤੇ ਪੀਜ਼ੇ ਖਾਣ ਵਾਸਤੇ ਤੁਸੀਂ ਆਓ, ਲੱਕੜ ਦੀ ਭੱਠੀ ਤੇ ਫੋਨ ਕਰਕੇ ਆਓ। ਉਹਦਾ ਕਾਰਨ ਹੈ ਇੱਕ, ਕਿਉਂਕਿ ਨਾ ਵੀ ਆਪਣੇ ਸਿਆਲ ਦੇ ਵਿੱਚ ਥੋੜ੍ਹੀ ਦਿੱਕਤ ਆਉਂਦੀ ਆ, ਸਿਆਲ 'ਚ ਆਪਣੇ ਕੋਲ ਅੰਦਰ ਮਤਲਬ ਵੀਹ ਕੁ ਬੰਦੇ ਦੀ ਪੋਸਟ ਹੋਏ ਬਹਿ ਕੇ ਰੋਟੀ ਵਗੈਰਾ ਪੀਜ਼ਾ ਖਾਣ ਵਾਸਤੇ। ਗਰਮੀ ਕੋਈ ਦਿੱਕਤ ਨਹੀਂ ਹੈਗੀ। ਗਰਮੀ ਦਾ ਦੇਖੋ ਇੱਧਰ ਵੀ ਸਾਰਾ ਆਪਾਂ ਆਹ ਓਪਨ ਕਰ ਦਈਦਾ ਤੇ ਪਰਲਾ ਸਾਰਾ ਬਰਾਂਡਾ ਆਪਣੇ ਕੋਲ, ਪਰਲਾ ਵੀ ਸਾਰਾ ਆਪਣੇ ਕੋਲੇ ਹੁੰਦਾ ਹੈ। ਗਰਮੀ 'ਚ ਕੋਈ ਦਿੱਕਤ ਨਹੀਂ ਹੈਗੀ, ਤੇ ਤੁਸੀਂ ਜਦੋਂ ਮਰਜ਼ੀ ਆਓ, ਫਿਲਹਾਲ ਫੋਨ ਕਰਕੇ ਆਪਾਂ ਟੇਬਲ ਬੁੱਕ ਕਰਾ ਕੇ ਜੇ ਲੱਕੜ ਦੀ ਭੱਠੀ ਦੇ ਬਣੇ ਹੋਏ ਟੇਸਟੀ ਪੀਜ਼ੇ ਖਾਣੇ ਆ ਆਪਣੇ ਹੱਥ ਦੇ ਤੇ ਕਬਾਬ ਖਾਣਾ ਸਿਮਰ ਦੇ ਹੱਥ ਦਾ, ਤੇ ਸਾਨੂੰ ਫੋਨ ਕਰਕੇ ਤੁਸੀਂ ਆ ਸਕਦੇ ਹੋ।
ਹਾਂਜੀ
ਅੱਜ ਵੈਸੇ ਹੈ ਨਹੀਂ ਹਨਾ, ਉਹ ਵੀ ਆਪਾਂ ਤਾਂ ਕਹਿੰਦੇ ਫੋਨ ਕਰਕੇ ਵੀ ਕਈ ਵਾਰ ਨਾ ਹੋਏ ਇੱਕ ਦੋ ਵਾਰ ਸਾਡੇ ਕੋਲ ਵੀ ਆਪਣਾ ਸਾਰਾ ਸਾਲਾ ਬੁੱਕ ਹੁੰਦਾ ਤੇ ਆਪਣਾ ਪੰਜਾਬੀ ਭੈਣ ਭਰਾ ਕੋਈ ਦੂਰੋਂ ਚੱਲ ਕੇ ਆਵੇ ਤੇ ਜਗ੍ਹਾ ਨਾ ਮਿਲੇ ਬਾਅਦ 'ਚ ਬੈਠਣ ਵਾਸਤੇ, ਫਿਰ ਦਿੱਕਤ ਆ ਜਾਂਦੀ ਆ, ਖਾਸ ਤੌਰ ਤੇ ਵੀਕਐਂਡ ਨੂੰ, ਇਸ ਕਰਕੇ ਹੁੰਦਾ।
ਹਾਂਜੀ ਹਾਂਜੀ ਅੱਜ।
ਤੇ ਬਾਕੀ ਕੋਈ ਨਹੀਂ, ਮਹੀਨੇ ਕੁ ਦੀ ਤੰਗੀ ਆ, ਅਗਲੇ ਮਹੀਨੇ ਤਾਂ ਵੀ ਸਾਰਾ ਗਰਮੀ ਹੋ ਜਾਣਾ, ਖੁੱਲ੍ਹਾ ਮਾਹੌਲ ਹੋ ਜਾਣਾ, ਫਿਰ ਕੋਈ ਚੱਕਰ ਨਹੀਂ ਹੈਗਾ। ਫਿਰ ਜਦੋਂ ਤੁਸੀਂ ਮਰਜ਼ੀ ਤੁਹਾਡਾ ਦਿਲ ਕਰਦਾ ਜਦੋਂ ਪੀਜ਼ਾ ਖਾਣ ਦਾ, ਉਦੋਂ ਫਿਰ ਜਦੋਂ ਮਰਜ਼ੀ ਆਓ, ਫਿਰ ਕੋਈ ਚੱਕਰ ਨਹੀਂ ਹੈਗਾ, ਹਨਾ।
ਹਾਂਜੀ ਹਾਂਜੀ
ਤੇ ਬਾਕੀ ਇੱਧਰ ਆਪਾਂ ਤਿਆਰੀ ਕਰਤੀ ਆ, ਸਮਾਨ ਕਬਾਬ ਦਾ ਸਾਰਾ ਕੱਟਦਾ, ਉਧਰ ਕਬਾਬ ਵੀ ਜ਼ਿਆਦਾ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਦੇਖ ਲਓ ਹੈ।
ਹਾਂਜੀ। ਠੀਕ ਹੈ ਜੀ, thank you ਜੀ।
ਠੀਕ ਹੋ ਗਿਆ।
ਹਾਂਜੀ
ਤੇ ਹੁਣ ਮੈਂ ਬਣਾਉਣਾ ਕਰਤੋਨ ਇੱਧਰ ਪੀਜ਼ੇ ਵਾਲੇ, ਤੇ ਇਹ ਆਪਾਂ ਜਾ ਕੇ ਲੈ ਕੇ ਆਉਣੇ ਆ ਮੈਗਜ਼ੀਨ ਦੇ ਵਿੱਚੋਂ। ਚਾਬੀ ਫੜਾਇਓ ਆਪਣੀ ਗੱਡੀ ਫੋਰਡ ਦੀ, ਤੇ ਨਾਲੇ ਮੈਗਜ਼ੀਨ ਚਾਬੀ ਕਿੱਥੇ ਪਈ ਆ?
ਹਾਂਜੀ।
Thank you. Ecco.
Ah, belli!
Ciao Fede, come stai?
Tutto bene, voi?
Bene, bene, bene. Bravo, eh?
Sì.
Sei arrivata, capito? È preciso orario, metro.
Oggi sempre.
Meno ਬੰਦੇ sì, io piace le persone quelle che sono pun- puntuali, capito? Va bene? E mo io vado al magazzino e poi te ne mano Simar, va bene?
Ok.
ਪੁੰਡੀ ਪੁੰਡੀ ਪਾਸ ਕੇ ਫੇਲ, ਪੁੰਡੀ ਪੁੰਡੀ ਪਾਸ ਕੇ ਫੇਲ, ਪਤਾ ਕੀ ਹੁੰਦਾ ਕਿਆ ਚੀਜ਼?
ਹਾਂਜੀ ਹਾਂਜੀ, ਅਸੀਂ ਵੀ ਕਰਦੇ ਹੁੰਦੇ ਸੀ।
ਇਹ ਆਪਣੇ ਬਰਸੀਨ ਤੇ ਬਹੁਤ ਹੁੰਦੇ ਖੇਤਾਂ 'ਚ ਨਾ।
ਹਾਂਜੀ, ਬਰਸੀਨ ਤੇ ਬਹੁਤ ਹੁੰਦੀਆਂ ਸੀਗੀਆਂ।
ਸਹੀ ਗੱਲ ਹੈ। ਜਾਂ ਭੁੰਡੀ ਉੜ ਕੇ ਨਾ ਉਹ ਪਾਸ ਹੋ ਗਏ, ਪਾਸ ਹੋ ਗਏ, ਪਾਸ ਹੋ ਗਏ, ਭਾਵੇਂ ਫੇਲ ਹੋ ਜਾਂਦੇ ਸੀ।
ਜੇ ਨਹੀਂ ਉੱਡਦੀ ਸੀ, ਐਂ ਉਡਾਉਂਦੇ ਹੁੰਦੇ ਸੀ ਸਾਨੂੰ, ਉੱਡ ਜਵੇ।
ਹਾਂ, ਸਹੀ ਗੱਲ ਹੈ। ਹਰ ਉਹ ਦੱਸਦੇ ਕਦੇ ਪੁੰਡੀ ਪੁੰਡੀ ਪਾਸ ਕੇ ਫੇਲ ਕੀਤਾ ਕਦੇ ਨਾ ਕਦੇ?
ਨਹੀਂ ਨਹੀਂ।
ਪੁੰਡੀ ਪੁੰਡੀ ਪਾਸ ਕੇ ਫੇਲ। ਸਾਡੇ ਮਾਲੇ ਬਹੁਤ ਪੇਪਰ ਬਾਹਰ ਨਿਆਣੇ ਨਾ, ਇਹ ਜਾਂ ਬਰਸੀਨ ਵੱਢਣ ਜਾਂਦੇ ਹੁੰਦੇ ਨਾ ਘਰਦੇ ਦੇ ਨਾਲ, ਐ ਫੜ ਕੇ ਉੱਪਰ ਫਟਾ ਲਈ ਕਹਿਣਾ ਪੁੰਡੀ ਪੁੰਡੀ ਪਾਸ ਕੇ ਫੇਲ, ਵੀ ਜੇ ਉੜ ਗਈ ਤਾਂ ਪਾਸ ਹੈ, ਜੇ ਨਾ ਉੜੀ ਫੂਕ ਮਾਰ ਕੇ ਠਾਲ ਦਿੰਦੇ ਤੇ।
ਹਾਂਜੀ। ਅੱਛਾ। ਹਾਂ, ਓਕੇ।
ਹੁਣ ਟਾਈਮ ਮਿੱਤਰੋ ਰਾਤ ਦੇ ਪੌਣੇ ਗਿਆਰਾਂ ਹੋ ਗਿਆ ਰੋਜ਼ ਦੀ ਤਰ੍ਹਾਂ, ਤੇ ਆਪਾਂ ਨੇ ਆਪਣਾ ਕੰਮ ਕਰ ਦਿੱਤਾ ਨਿਬੇੜ, ਖਤਮ ਕਰਤਾ ਤੇ ਚਲੀਏ ਘਰ ਨੂੰ ਆਪਾਂ।
ਹਾਂਜੀ, ਬਿਲਕੁਲ।
ਤੇ ਆਪਾਂ ਮਿੱਤਰੋ ਚੱਲਦੇ ਹਾਂ ਹੁਣ ਘਰ ਨੂੰ, ਤੇ ਜਾਂਦੇ ਜਾਂਦੇ ਇੱਕ ਵਾਰ ਰੋਜ਼ ਦੀ ਤਰ੍ਹਾਂ ਆਪਣੇ ਕਮੈਂਟਾਂ ਵੱਲ ਨਿਗਾਹ ਮਾਰ ਲਈਏ ਆਪਾਂ। ਅੱਜ ਦੇ ਵਲੌਗ ਦੇ ਵਿੱਚ ਤੁਸੀਂ ਮਿੱਤਰੋ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਆ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਰੱਕੀਆਂ ਬਖਸ਼ੇ ਪ੍ਰਮਾਤਮਾ ਤੋਂ ਸਾਰਿਆਂ ਨੂੰ, ਤੇ ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ। ਤੇ ਬਾਕੀ ਇੱਕ ਵੀਰ ਦਾ ਕਮੈਂਟ ਆਇਆ ਸੀਗਾ, ਬਾਈ ਸਾਨੂੰ ਸਾਨੂੰ ਇਟਲੀ ਦੇ ਜਿਹੜੇ ਪਿੰਡ ਉਹ ਵੀ ਘੁਮਾਓ, ਉਹਨਾਂ ਬਾਰੇ ਸਾਨੂੰ ਦਿਖਾਓ, ਤੇ ਆਪਾਂ ਤੁਹਾਨੂੰ ਉਹ ਵੀ ਘੁਮਾਵਾਂਗੇ। ਹੌਲੀ ਹੌਲੀ ਆਪਾਂ ਤੁਹਾਨੂੰ ਸਾਰੇ ਪਾਸੇ ਘੁਮਾਵਾਂਗੇ। ਜਿੱਦਾਂ ਆਪਾਂ ਅੱਜ ਗਏ ਸੀ ਰੋਮ ਦੇ ਵਿੱਚ ਵੈਟੀਕਨ ਸਿਟੀ, ਇਹ ਵੀ ਮਿੱਤਰੋ ਬਹੁਤ ਸੋਹਣੀ ਜਗ੍ਹਾ ਏ ਤੇ ਇਹ ਇੱਕ ਛੋਟਾ ਦੇਸ਼ ਹੈ, ਮਤਲਬ ਇਟਲੀ ਸ਼ਹਿ ਇਟਲੀ ਦੇਸ਼ ਦੇ ਵਿੱਚ ਇੱਕ ਹੋਰ ਦੇਸ਼ ਬਣਿਆ ਵੈਟੀਕਨ ਸਿਟੀ। ਇਹਨਾਂ ਦੀ ਆਪਣੀ ਇੱਕ ਸੰਵਿਧਾਨ ਹੈ, ਸਾਰਾ ਕੁਝ ਇਹਨਾਂ ਦਾ ਆਪਣਾ ਹੈ। ਤੇ ਆਪਾਂ ਅਗਲੇ ਵਲੌਗਾਂ ਦੇ ਵਿੱਚ ਜਿੱਦਣ ਟਾਈਮ ਜਿਹਾ ਲੱਗਿਆ ਆਪਣਾ, ਤਾਂ ਜਾ ਕੇ ਤੁਹਾਨੂੰ ਇਹ ਵੀ ਆਪਾਂ ਦਿਖਾਵਾਂਗੇ ਅੰਦਰ ਵੀ ਕਿੱਦਾਂ ਇਹਨਾਂ ਦਾ ਕਾਰੋਬਾਰ ਹੈ, ਕਿੱਦਾਂ ਕੀ ਕਰਦੇ, ਸਾਰੀ ਗੱਲਾਂ ਮੈਂ ਤੁਹਾਡੇ ਨਾਲ ਕਰਾਂਗੇ ਆਪਾਂ।
ਹਾਂਜੀ।
ਇੱਕ ਦੋ ਵੀਰ ਦਾ ਕਮੈਂਟ ਆਇਆ ਸੀਗਾ, ਕਹਿੰਦੇ ਵੀ ਤੁਸੀਂ ਰੋ- ਮਿਲਾਨ ਦੀ ਜਿਹੜੀ ਫੈਸ਼ਨ ਸਪੋਟ ਹੈ ਉੱਥੇ ਜਾ ਘੁੰਮ ਕੇ ਆਓ। ਤੇ ਵੈਸੇ ਮੈਂ ਤੁਹਾਨੂੰ ਦੱਸ ਦਿੰਦਾ ਵੀਰ ਜੀ, ਸ਼ਾਇਦ ਤੁਸੀਂ ਆਪਣੇ ਵਲੌਗ ਬਾਅਦ ਚ ਦੇਖਣ ਲੱਗੇ ਹੋ, ਪਿਛਲੇ ਸਾਲ ਅਗਸਤ ਦੇ ਮਹੀਨੇ 'ਚ ਅਸੀਂ ਟੂਰ ਕੱਢਿਆ ਸੀਗਾ, ਮਿਲਾਨ ਜਾ ਕੇ ਆਏ ਸੀਗੇ। ਆਪਾਂ ਨੇ ਵਲੌਗ ਬਣਾਇਆ ਪਿਆ ਆਪਣੇ ਯੂਟਿਊਬ ਦੇ ਚੈਨਲ ਤੇ ਆਲਰੇਡੀ ਪਿਆ ਹੈ, ਤੇ ਤੁਸੀਂ ਜਾ ਕੇ ਚੈੱਕ ਵੀ ਕਰ ਸਕਦੇ ਹੋ। ਤੇ ਬਾਕੀ ਫਿਰ ਵੀ ਆਪਾਂ ਜੋ ਸਮਾਂ ਲੱਗਿਆ, ਸਬੱਬ ਬਣਿਆ, ਪ੍ਰਮਾਤਮਾ ਨੇ ਕਿਰਪਾ ਕੀਤੀ, ਸਮਾਂ ਨਿਕਲਿਆ ਤਾਂ ਆਪਾਂ ਜਾਵਾਂਗੇ ਜ਼ਰੂਰ, ਦਿਖਾਵਾਂਗੇ ਤੁਹਾਨੂੰ ਸਾਰੀ ਸਪੋਰਟ, ਆਪਾਂ ਦੁਬਾਰਾ ਫਿਰ ਘੁਮਾਵਾਂਗੇ ਹੌਲੀ ਹੌਲੀ ਕਰਕੇ ਸਾਰੇ ਭੈਣ ਭਰਾਵਾਂ ਤੁਹਾਨੂੰ। ਤੇ ਬਾਕੀ ਤੁਸੀਂ ਏਦਾਂ ਹੀ ਸਪੋਰਟ ਕਰਦੇ ਰਹੋ, ਚੱਲਦੇ ਰਹੋ ਸਾਡੇ ਨਾਲ ਨਾਲ। ਤੇ ਬਾਕੀ ਹੋਰ ਵੀ ਆਪਣੇ ਬਹੁਤ ਸਾਰੇ ਵੀਰਾਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਆ, ਸੋ ਸਾਰੇ ਮਿੱਤਰੋ ਬਹੁਤ thanks, ਧੰਨਵਾਦ। ਤੇ ਆਪਾਂ ਹੁਣ ਅੱਜ ਦੇ ਵਲੌਗ ਨੂੰ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਆਪਣਾ ਜਿਹੜਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਵੀ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ ਸੋਹਣੀ ਜਿਹੀ ਸਵੇਰ ਦੇ ਨਾਲ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।